ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਭਾਈ ਤਾਰੂ ਸਿੰਘ ਦੀ ਸ਼ਹੀਦੀ ਅਤੇ ਜ਼ਕਰੀਆ ਖਾਨ ਦੀ ਮੌਤ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਖਾਨ ਬਹਾਦਰ ਜ਼ਕਰੀਆ ਖਾਨ ਦੀ ਮੌਤ 1 ਜੁਲਾਈ 1745 ਈਸਵੀ ਨੂੰ ਹੋਈ। ਉਸ ਦੇ ਤਿੰਨ ਪੁੱਤਰ ਸਨ, ਯਹੀਆ ਖਾਨ, ਹਯਾਤੁੱਲਾ ਖਾਨ ਅਤੇ ਮੀਰ ਬਾਕੀ। ਇਹ ਤਿੰਨੇ ਕਰਮੁਦੀਨ ਖਾਨ ਵਜ਼ੀਰ ਦਿੱਲੀ ਦੇ ਭਣੇਵੇਂ ਲੱਗਦੇ ਸਨ ਅਤੇ ਯਹੀਆ ਖਾਨ ਕਰਮੁਦੀਨ ਖਾਨ ਦਾ ਜਵਾਈ ਸੀ। ਇਸੇ ਵਾਸਤੇ ਵਜ਼ੀਰ ਉਸ ਦੀ ਮਦਦ ਵਧੇਰੇ ਕਰਦਾ ਸੀ। ਵਜ਼ੀਰ ਨੇ ਬਾਦਸ਼ਾਹ ਨੂੰ ਕਿਹਾ ਕਿ ਸ਼ਾਹ ਨਵਾਜ਼ ਖਾਨ ਨੂੰ ਦਿੱਲੀ ਦਾ ਮੁਲਤਾਨ ਅਤੇ ਯਹੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾ ਦਿੱਤਾ ਜਾਵੇ। ਬਾਦਸ਼ਾਹ ਨੇ ਇਹ ਸਲਾਹ ਨਾ ਮੰਨੀ ਅਤੇ ਮੁਲਤਾਨ ਉੱਤੇ ਪਹਿਲਾਂ ਹੀ ਸ਼ਾਹ ਨਵਾਜ਼ ਖਾਨ ਦਾ ਕਬਜ਼ਾ ਸੀ। ਵਜ਼ੀਰ ਦੇ ਕਹਿਣ ਉੱਤੇ ਯਹੀਆ ਖਾਨ ਨੂੰ ਲਾਹੌਰ 'ਤੇ ਕਬਜ਼ਾ ਕਰ ਲਿਆ ਅਤੇ ਖਾਨ ਬਹਾਦਰ ਦੇ ਮਰਨ ਤੋਂ ਪਿੱਛੋਂ ਉਸ ਦਾ ਨਾਇਬ ਮੋਮਨ ਖਾਨ ਹੀ ਲਾਹੌਰ ਦਾ ਮੁਕਾਇਮ ਸੂਬੇਦਾਰ ਬਣ ਗਿਆ। ਯਹੀਆ ਖਾਨ ਨੇ ਬਾਦਸ਼ਾਹ ਦੀ ਪ੍ਰਵਾਨਗੀ ਦੇ ਬਿਨਾਂ ਹੀ ਲਾਹੌਰ ਉੱਤੇ ਕਬਜ਼ਾ ਕਰ ਲਿਆ ਅਤੇ ਪਿਤਾ ਦੀ ਸਾਰੀ ਜਾਇਦਾਦ ਦਾ ਮਾਲਕ ਬਣ ਗਿਆ। ਇਸ ਗੱਲੋਂ ਸ਼ਾਹ ਨਵਾਜ਼ ਖਾਨ ਨੂੰ ਬੜਾ ਗੁੱਸਾ ਆਇਆ। ਉਹ ਫੌਜਾਂ ਲੈ ਕੇ ਲਾਹੌਰ ਉੱਤੇ ਚੜ੍ਹ ਆਇਆ। ਲੜਾਈ ਹੋਣ ਵਾਲੀ ਸੀ ਤਾਂ ਕੁਝ ਸੂਝਵਾਨ ਸੱਜਣਾਂ ਨੇ ਵਿੱਚ ਪੈ ਕੇ ਦੋਵਾਂ ਭਰਾਵਾਂ ਦੀ ਸੁਲਾਹ ਕਰਾ ਦਿੱਤੀ। ਯਹੀਆ ਖਾਨ ਅਤੇ ਸ਼ਾਹ ਨਵਾਜ਼ ਖਾਨ ਨੂੰ ਪਿਤਾ ਦੀ ਜਾਇਦਾਦ ਵਿੱਚੋਂ ਹਿੱਸੇ ਆਉਂਦੇ ਜੋ ਵੀ ਸੀ, ਉਹਨਾਂ ਨੂੰ ਦੇ ਦਿੱਤੇ ਗਏ ਅਤੇ ਦੁਆਬ ਜਲੰਧਰ ਦੀ ਫੌਜਦਾਰੀ ਦਾ ਹੱਕ ਤਿਆਗ ਕੇ ਜੋ ਖਾਨ ਬਹਾਦਰ ਨੇ ਉਸ ਨੂੰ ਦਿੱਤੀ ਸੀ, ਉਹ ਸ਼ਾਹ ਨਵਾਜ਼ ਵਾਪਸ ਮੁਲਤਾਨ ਪਰਤ ਗਿਆ। ਵਜ਼ੀਰ ਕਰਮੁਦੀਨ ਨੇ ਸ਼ਾਹ ਨਵਾਜ਼ ਬਾਦਸ਼ਾਹ ਕੋਲੋਂ ਲਾਹੌਰ ਦੀ ਸੂਬੇਦਾਰੀ ਦੀ ਮੰਗ ਕੀਤੀ, ਜਿਸ ਨੂੰ ਬਾਦਸ਼ਾਹ ਨੇ ਪ੍ਰਵਾਨ ਕਰ ਲਿਆ ਅਤੇ ਵਜ਼ੀਰ ਨੇ ਯਹੀਆ ਖਾਨ ਨੂੰ ਆਪਣਾ ਨਾਇਬ ਸੂਬੇਦਾਰ ਬਣਾ ਕੇ ਉਸ ਦੇ ਹਵਾਲੇ ਕਰ ਦਿੱਤਾ। ਇਹ ਫੈਸਲਾ 3 ਜਨਵਰੀ 1746 ਈਸਵੀ ਨੂੰ ਹੋਇਆ। 6 ਮਹੀਨੇ ਲਾਹੌਰ ਬਿਨਾਂ ਸੂਬੇਦਾਰ ਦੇ ਹੀ ਚੱਲਦਾ ਰਿਹਾ। ਪੰਜਾਬ ਦੇ ਹਾਕਮਾਂ ਨੂੰ ਆਪਣੀ ਪਈ ਹੋਈ ਸੀ, ਸੋ ਇਹ 6 ਮਹੀਨੇ ਸਿੰਘਾਂ ਨੂੰ ਚੰਗੇ ਮਿਲ ਗਏ ਆਪਣੇ ਪੈਰ ਜਮਾਉਣ ਲਈ। ਸਿੰਘਾਂ ਦੇ ਕਈ ਜਥੇ ਖਾਨ ਬਹਾਦਰ ਦੇ ਜਿਉਂਦਿਆਂ ਹੀ ਅੰਮ੍ਰਿਤਸਰ ਆ ਚੁੱਕੇ ਸਨ। ਉਸ ਦੇ ਮਰਨ ਪਿੱਛੋਂ ਹਜ਼ਾਰਾਂ ਸਿੰਘ ਮਾਝੇ ਵਿੱਚ ਇਕੱਠੇ ਹੋ ਗਏ। ਲਾਡਲੀਆਂ ਫੌਜਾਂ ਨੇ 100-100 ਦੇ ਜਥੇ ਬਣਾ ਕੇ ਇਲਾਕਿਆਂ ਵਿੱਚ ਖਿੱਲਰ ਗਏ ਅਤੇ ਮਾਰਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਵਿਰੋਧੀਆਂ ਦੇ ਘਰ ਪਈ ਦਾ ਲਾਭ ਉਠਾ ਕੇ ਸਿੰਘਾਂ ਨੇ ਜ਼ਾਲਮਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ।
ਇਸੇ ਗੜਬੜ ਵਿੱਚ ਸਾਰਾ ਦੇਸ਼ ਤਬਾਹ ਹੋ ਗਿਆ, ਕੁਝ ਲੁੱਟਿਆ ਗਿਆ ਤੇ ਰਹਿੰਦੇ ਸਰਕਾਰ ਦੇ ਭਾਰੇ ਲਗਾਨ ਦੇ ਮਾਮਲੇ ਹੇਠ ਆ ਗਿਆ। ਮਾਝੇ ਦੇ ਜੱਟਾਂ ਵਾਸਤੇ ਦੋ ਹੀ ਰਾਹ ਰਹਿ ਗਏ ਸਨ ਕਿ ਜਾਂ ਤਾਂ ਉਹ ਸਰਕਾਰੀ ਮਾਮਲਾ ਪੂਰਾ ਕਰਨ ਵਾਸਤੇ ਭੁੱਖ ਮਰਨ ਅਤੇ ਜਾਂ ਸਿੱਖਾਂ ਨਾਲ ਰਲ ਕੇ ਆਪ ਲੁੱਟ ਮਾਰ ਕਰਕੇ ਛਕਣ ਛਕਾਉਣ, ਜੋ ਇਹਨਾਂ ਵਿੱਚੋਂ ਬਹੁਤਿਆਂ ਨੇ ਮੁਗਲਾਂ ਦੇ ਰਾਹ ਹੀ ਚੁਣਿਆ। ਰਾਤ ਨੂੰ ਜਦ ਧੂੰਏਂ ਉੱਤੇ ਬਹਿ ਕੇ ਲੋਕ ਸਿੰਘਾਂ ਦੇ ਧੜਿਆਂ ਦੀਆਂ ਗੱਲਾਂ ਕਰਦੇ ਤਾਂ ਗੱਭਰੂਆਂ ਨੂੰ ਇਹ ਬੜੀਆਂ ਚੰਗੀਆਂ ਲੱਗਦੀਆਂ। ਜਵਾਨੀ ਵਿੱਚ ਲੜਨ ਖਹਿਣ ਦਾ ਚਾਅ ਹੁੰਦਾ ਹੈ। ਇਸੇ ਵਾਸਤੇ ਉਹਨਾਂ ਨੂੰ ਸੂਰਮਿਆਂ ਦੀਆਂ ਸਾਖੀਆਂ ਹੀ ਪਸੰਦ ਆਉਂਦੀਆਂ ਹਨ। ਸਿੰਘਾਂ ਨਾਲ ਰਲਣ ਵਾਸਤੇ ਚੰਗਾ ਘੋੜਾ ਤੇ ਚੰਗਾ ਹਥਿਆਰ ਕੋਲ ਹੋਣਾ ਜ਼ਰੂਰੀ ਸੀ। ਜੋਸ਼ੀਲੇ ਗੱਭਰੂ ਘਰ ਦੀ ਘੋੜੀ, ਤਲਵਾਰ, ਬੰਦੂਕ ਖਰੀਦ ਕੇ ਸਿੱਖਾਂ ਦੇ ਜਥੇ ਵਿੱਚ ਭਰਤੀ ਹੋਣੇ ਸ਼ੁਰੂ ਹੋ ਗਏ ਅਤੇ ਸਿੰਘ ਸਜਣ ਲੱਗੇ। ਸਿੱਖ ਸਰਦਾਰਾਂ ਦੇ ਸਿਪਾਹੀਆਂ ਦੀ ਤਨਖਾਹ ਨਹੀਂ ਸੀ ਹੁੰਦੀ। ਉਹਨਾਂ ਨੂੰ ਲੁੱਟ ਦੇ ਮਾਲ ਵਿੱਚੋਂ ਹੀ ਹਿੱਸਾ ਦਿੱਤਾ ਜਾਂਦਾ ਸੀ। ਜੇ ਕਿਤੇ ਬਹੁਤੇ ਜਥੇ ਰਲ ਕੇ ਲੁੱਟ-ਮਾਰ ਕਰਦੇ ਤਾਂ ਉਹ ਹਰ ਇੱਕ ਸਰਦਾਰ ਉਸ ਦੇ ਸਿਪਾਹੀਆਂ ਦੀ ਗਿਣਤੀ ਅਨੁਸਾਰ ਹੀ ਹਿੱਸਾ ਮਿਲਦਾ ਸੀ, ਜੋ ਉਹ ਆਪਣੀ ਫੌਜ ਵਿੱਚ ਵੰਡ ਦਿੰਦੇ ਸਨ। ਜਥੇਬੰਦੀ ਨੂੰ ਪੱਕਾ ਰੱਖਣ ਵਾਸਤੇ ਹਰ ਇੱਕ ਸਿੰਘ ਆਪਣੇ ਜਥੇਦਾਰ ਦਾ ਹੁਕਮ ਵਿੱਚ ਚੱਲਦਾ ਸੀ, ਪਰ ਸਮਾਜਿਕ ਅਤੇ ਧਾਰਮਿਕ ਤੌਰ 'ਤੇ ਹਰ ਸਿੱਖ ਇੱਕੋ ਜਿਹਾ ਦਰਜਾ ਰੱਖਦਾ ਸੀ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।